ਲਓ ਜੀ, ਇੱਧਰ ਦੇਖੋ, ਇੱਧਰ ਦੁਕਾਨਾਂ ਦੁਕਾਨਾਂ ਆ ਗਈਆਂ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਪੁਰਾਣੀ ਹਵੇਲੀ ਵਿੱਚ। ਲਓ ਜੀ, ਅੱਜ ਆਪਾਂ ਚੱਲੇ ਹਾਂ ਮੇਲੇ ਤੇ ਵਿਸਾਖੀ ਦੇ ਤੇ ਫਿਰ ਤਲਵੰਡੀ ਸਾਬੋ ਟਰੈਕਟਰ ਤੇ। ਲਓ ਜੀ, ਪਹੁੰਚ ਗਏ ਤਲਵੰਡੀ ਸਾਬੋ, ਆ ਚੌਂਕ ਵਿੱਚ ਆ ਗਏ। ਅੱਗੇ ਸਾਨੂੰ ਜਾ ਕੇ ਦਿਖਾਉਣੇ ਆ ਮੇਲੇ 'ਚ। ਫਾਈਨਲੀ ਪਹੁੰਚ ਚੁੱਕੇ ਹੁਣ ਆਪਾਂ ਦਮਦਮਾ ਸ੍ਰੀ ਤਲਵੰਡੀ ਸਾਬੋ। ਠੀਕ ਆ, ਬਸ ਹੁਣ ਆਪਾਂ ਚੱਲਦੇ ਹਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਹੁਣ ਤਲਵੰਡੀ ਸਾਬੋ। ਇੱਧਰ ਆ ਗਿਆ ਲੰਗਰ ਤਿਆਰ ਹੋ ਰਿਹਾ ਹਜੇ, ਟੈਂਟ ਟੁੰਟ ਲੱਗ ਰਿਹਾ ਕਿਉਂਕਿ ਕੱਲ੍ਹ ਨੂੰ ਆ ਮੇਲਾ ਵਿਸਾਖੀ ਦਾ, ਕੱਲ੍ਹ ਨੂੰ ਵਿਸਾਖੀ ਆ। ਇੱਧਰ ਆ ਸੈਨਾ ਜਾਂਦੀ। ਤੇ ਹੁਣ ਆਪਾਂ ਚੱਲਦੇ ਹਾਂ ਸਰੋਵਰ 'ਚ, ਇਸ਼ਨਾਨ ਕਰਦੇ ਹਾਂ, ਫਿਰ ਅੱਗੇ ਤੁਹਾਨੂੰ ਦਿਖਾਵਾਂਗੇ। ਇੱਧਰ ਟੈਂਟ ਟੁੰਟ ਲੱਗ ਰਿਹਾ ਦੇਖੋ ਲੰਗਰ ਲਈ। ਲਓ ਜੀ, ਇੱਧਰ ਆ ਚੁੱਕਿਆ ਸਰੋਵਰ। ਹੁਣ ਇਸ਼ਨਾਨ ਕਰਦੇ ਹਾਂ ਆਪਾਂ, ਫਿਰ ਮਿਲਦੇ ਹਾਂ। ਬੰਦ ਕਰ ਦਿਓ। ਲਓ ਜੀ, ਹੁਣ ਆਪਾਂ ਯਾਰ ਲੰਗਰ ਛਕਣਾ, ਦਿਖਾਉਣਾ ਸਾਨੂੰ ਕਿਹੋ ਜਿਹਾ ਅੰਦਰ ਲੰਗਰ ਹਾਲ। ਇੱਧਰ ਲੰਗਰ ਹਾਲ ਆ। ਜੀ ਹੁਣ ਪ੍ਰਸਾਦਾ ਛਕਦੇ ਹਾਂ, ਫਿਰ ਮਿਲਦੇ ਹਾਂ। ਲਓ ਜੀ, ਲੰਗਰ ਛਕ ਕੇ ਆ ਗਏ ਸੀ ਤੇ ਹੁਣ ਆਪਾਂ ਚੱਲੇ ਹਾਂ ਗੁਰੂ ਘਰਾਂ ਵਿੱਚ ਮੱਥਾ ਟੇਕਣਾ। ਦਿਖਾਵਾਂ ਕੱਲਾ ਕੱਲਾ ਗੁਰੂ ਘਰ ਤੁਹਾਨੂੰ। ਇੱਧਰ ਆ ਗਈਆਂ ਮੱਝਾਂ। ਲਓ ਜੀ, ਇੱਧਰ ਆ ਗਿਆ ਇਹਨਾਂ ਦਾ ਪਸ਼ੂ ਵਾੜਿਆਂ ਵਾਲਾ, ਮੱਝਾਂ ਮੱਝਾਂ ਤੇ ਇੱਧਰ ਰੋਜ਼ ਦਾ ਬੱਚਾ ਰੱਖਿਆ ਹੋਇਆ ਇਹਨਾਂ ਦਾ।
ਅੰਦਰ ਆ ਕੇ ਮਰਾ ਲਿਆ।
ਲਓ ਜੀ, ਇੱਧਰ ਦੇਖੋ, ਇੱਧਰ ਦੁਕਾਨਾਂ ਦੁਕਾਨਾਂ ਆ ਗਈਆਂ।
ਹੋਰ ਆਪਣੇ ਨਹਾਉਣ ਵਾਂਗੂ।
ਲਓ ਜੀ, ਹੁਣ ਆਪਾਂ ਆ ਗਏ ਮੇਨ ਗੁਰੂ ਘਰ ਵਿੱਚ, ਮੱਥਾ ਟੇਕਦੇ ਹਾਂ। ਦਿਖਾਵਾਂਗੇ ਤੁਹਾਨੂੰ ਫਿਰ। ਪਾਰਕ ਪੂਰਕ ਬਣਿਆ ਹੋਇਆ ਇੱਥੇ ਦੇਖੋ।
ਇੱਕ ਵਧੀਆ ਕਰਨੀ ਬਾਈ, ਫੋਟੋ ਕਰਾਉਂਗੇ, ਠੀਕ ਹੈ?
ਹਾਂ ਹਾਂ, ਕੋਈ ਨਹੀਂ।
ਹੁਣ ਆਪਾਂ ਟੇਕਦੇ ਅੰਦਰ ਜਾ ਕੇ ਮੱਥਾ, ਕਿਉਂਕਿ ਕੱਲ੍ਹ ਨੂੰ ਹੋ ਜਾਣੀ ਸੀ ਭੀੜ ਖਾਸੀ, ਤੇ ਆਪਾਂ ਤਾਂ ਇੱਕ ਦਿਨ ਪਹਿਲੇ ਆ ਗਏ ਮੇਲੇ ਤੋਂ। ਅੱਜ ਥੋੜੀ ਸੀੜ ਆ, ਸੀੜ 'ਚ ਮੱਥਾ ਟੇਕਦੇ ਆਪਾਂ। ਚਲੋ ਚਲੋ, ਆਪਾਂ ਦੇਗ ਕਰਾ ਕੇ ਆਉਣੇ ਆ। ਬਾਕੀ ਸਜਾਵਟ ਦਾ ਵੀ ਦੇਖ ਸਕਦੇ ਹੋ। ਇੱਧਰ ਕਰਦੇ ਕੜਾਹ ਪ੍ਰਸ਼ਾਦ, ਦੇਗਾਂ ਤਿਆਰ ਆ। ਤੇ ਇੱਧਰ ਆ ਸਿੰਖ ਦੇਖੋ, ਬਹੁਤ ਸੋਹਣੇ ਬਣੇ ਹੋਏ ਆ ਪੁਰਾਣੇ ਪੱਥਰ ਦੇ। ਇਧਰੋਂ ਮੇਨ ਗੇਟ ਆ ਗਿਆ। ਹੁਣ ਆਪਾਂ ਯਾਰ ਅੰਦਰ ਮੱਥਾ ਟੇਕਣਾ। ਦੇਖੋ ਸਜਾਵਟ। ਕੱਲ੍ਹ ਨੂੰ ਉਰੇ ਪੈਰ ਰੱਖਣ ਦੀ ਜਗ੍ਹਾ ਵੀ ਨਹੀਂ ਹੋਣੀ, ਤੇ ਆਪਾਂ ਇੱਕ ਦਿਨ ਪਹਿਲਾਂ ਆ ਕੇ ਦਰਸ਼ਨ ਕਰ ਰਹੇ ਹਾਂ। ਮੱਥਾ ਟੇਕ ਕੇ ਆਉਣਾ, ਫਿਰ ਮਿਲਦਾ ਤੁਹਾਨੂੰ। ਲਓ ਜੀ, ਇੱਧਰ ਸ਼ਸਤਰ ਆ ਗਏ। ਤੇ ਇੱਧਰ ਵੀ ਫੋਨ ਦੀ ਜਿਹੜੀ ਵਰਤੋਂ ਮਨਾ ਗਈ, ਇਹ ਤੁਹਾਨੂੰ ਫਿਰ ਦਿਖਾਉਂਦੇ ਹਾਂ ਹੁਣ। ਲਓ ਜੀ, ਮੱਥਾ ਟੇਕ ਕੇ ਆ ਗਏ। ਅੰਦਰ ਵੀਡੀਓਗ੍ਰਾਫੀ ਮਨਾ ਸੀ, ਤੇ ਆਪਾਂ ਸ਼ਰਧਾ ਰੱਖਦੇ ਹੋਏ ਆਪਾਂ ਨਹੀਂ ਕੀਤੀ। ਤੇ ਉਰੇ ਹੁਣ ਭੋਗ ਲਾਇਆ ਜਾਊਗਾ, ਇੱਧਰ ਭੋਗ ਲਾਇਆ ਜਾਂਦਾ ਦੇਗਾਂ ਨੂੰ। ਤੇ ਆਪਾਂ ਤੁਹਾਨੂੰ ਹੁਣ ਅੱਗੇ ਹੋਰ ਹੋਰ ਗੁਰੂ ਘਰ ਤੇ ਲੈ ਕੇ ਚੱਲਾਂਗੇ। ਚਲੋ ਦੇਖਦੇ ਹਾਂ। ਦਾ ਕੜਾਹ ਪ੍ਰਸ਼ਾਦ ਲੈਂਦੇ ਆਪਾਂ, ਕੜਾਹ ਪ੍ਰਸ਼ਾਦ। ਲਓ ਜੀ, ਇੱਧਰ ਸੰਗਤਾਂ ਲਈ ਜਲਜੀਰਾ ਲੰਗਰ ਲਾਇਆ ਗਿਆ ਪਿੰਡ ਖੋਖਰ। ਛਕਦੇ ਹਾਂ ਜਲਜੀਰਾ।
ਚੱਕ ਕੇ ਜਾਵਾਂ।
ਲੈ ਬਾਈ।
ਚੱਕੋ ਵੀ ਬੱਚੇ, ਚੱਕੋ ਜਲਦੀ ਰਾ।
ਲਓ ਜੀ, ਇੱਧਰ ਆ ਗਿਆ ਬਾਬਾ ਵੀਰ ਸਿੰਘ ਜੀ ਤੇ ਬਾਬਾ ਧੀਰ ਸਿੰਘ ਜੀ ਗੁਰਦੁਆਰਾ ਸਾਹਿਬ। ਇਤਿਹਾਸ ਪੜ੍ਹ ਸਕਦੇ ਹੋ ਤੁਸੀਂ, ਇੱਥੇ ਲਿਖਿਆ ਪਿਆ। ਹੁਣ ਆਪਾਂ ਅੰਦਰ ਮੱਥਾ ਟੇਕ ਕੇ ਆਉਣਾ ਆ। ਹੱਥ ਮੂੰਹ ਧੋਣਾ ਪਹਿਲਾਂ। ਚਲੋ ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਪੁਰਾਣੀ ਹਵੇਲੀ ਵਿੱਚ। ਦੇਖੋ, ਦੇਖੋ ਪੁਰਾਣੇ ਗੇਟ ਰੈਨੋਵੇਟ ਕੀਤਾ ਹੋਇਆ।
ਅੱਲਾ ਦਾ ਹੋਰ ਸਮਾਨ ਗੇਟ ਤੇ ਅੱਗੇ ਨਾ ਘਰ ਹੈ ਭਾਈ, ਇਹ ਗੁਰੂ ਘਰ ਨਹੀਂ।
ਲਓ ਜੀ, ਹੁਣ ਆਪਾਂ ਘੁੰਮ ਘੁਮਾ ਕੇ ਫੇਰ ਆ ਗਏ ਉੱਥੇ ਹੀ। ਬਹੁਤ ਲੰਬਾ ਸੈਰ ਕਰਕੇ ਆਏ ਆ, ਥੱਕੇ ਪਏ ਨੇ ਸਾਰੇ। ਇੱਧਰ ਤੁਹਾਨੂੰ ਪਹਿਲਾਂ ਦਿਖਾਤਾ ਸੀ। ਮੈਂ ਕਿਹਾ ਬਈ ਆ ਸਾਰੇ ਜਵਾਕ ਵੀ ਥੱਕ ਗਏ। ਹਾਂ ਬਈ, ਥੱਕ ਗਏ?
ਯੈਸ ਥੱਕ ਗਏ, ਟਰਾਲੀ 'ਚ ਜਾਂਦੇ ਆ।
ਫਿਰ ਆਪਾਂ ਮੱਥਾ ਟੇਕ ਕੇ ਚੱਲਦੇ ਆਂ। ਗੁਰੂ ਘਰ ਰਹਿ ਗਿਆ, ਧੁੱਪ ਬਹੁਤ ਜ਼ਿਆਦਾ ਪੈ ਰਹੀ ਹੈ ਨਾ, ਉਹਦੇ ਕਰਕੇ ਹੰਭ ਗਏ। ਇੱਧਰ ਚੱਲਦੇ ਆ ਪਾਣੀ ਦੀ ਸੇਵਾ, ਠੰਡੇ ਆ ਦੇਖੋ ਪਾਣੀ ਦੀ ਬੋਤਲਾਂ ਦੀਆਂ। ਤੇ ਇੱਧਰ ਜੋੜੇ ਘਰ ਆ ਗਏ। ਉਰੇ ਚੱਲਦਾ ਗੰਨੇ ਦੇ ਜੂਸ ਦਾ ਲੰਗਰ, ਪਿੰਡ ਬੱਗੀ ਰੁਲਦੂ ਬਠਿੰਡਾ। ਸੰਗਤਾਂ ਛਕਦੀਆਂ ਹੋਈਆਂ। ਲਓ ਜੀ, ਹੁਣ ਆਪਾਂ ਜਾ ਰਹੇ ਹਾਂ ਵਾਪਸ ਟਰਾਲੀ ਲਵੇ, ਕਿਉਂਕਿ ਥੱਕ ਹਾਰ ਗਏ, ਦਮ ਲੈਣੇ ਜਾ ਕੇ, ਬਾਕੀ ਤੁਹਾਨੂੰ ਫੇਰ ਦਿਖਾਵਾਂਗੇ।
ਜਿਨ ਕੋ ਨਦਰ ਕਰਮ ਹੋਵੇ ਹੋਵੇ।
ਲਿਖਣ ਸਰ ਸਰੋਵਰ ਇੱਧਰ ਆ ਗਿਆ ਜੀ। ਤੇ ਆਹ ਗੁਰਦੁਆਰਾ ਆ ਗਿਆ ਦੀਵਾਨ ਹਾਲ, ਧਾਰਮਿਕ ਦੀਵਾਨ। ਤੇ ਆ ਇੱਧਰ ਆ ਗਿਆ ਸਰੋਵਰ, ਉੱਥੇ ਜਿੱਥੇ ਬਸ ਸਵੇਰੇ ਇਸ਼ਨਾਨ ਕਰਿਆ ਸੀ। ਲਓ ਜੀ, ਹੁਣ ਆਪਾਂ ਗਏ ਸੀ ਟਰਾਲੀ ਦੇ ਵਾਪਸ, ਟਰੈਕਟਰ ਤੇ ਬਹਿ ਗਏ ਸੀ। ਹੁਣ ਤਾਂ ਕਰ ਰਹੇ ਆਪਾਂ ਰੈਸਟ ਜੀ। ਹੁਣ ਆਪਾਂ ਲੈ ਲਈ ਸੀ ਕੁਲਫੀਆਂ, ਸਾਰੇ ਨੇ ਯਾਰ ਨਾ ਕੁਲਫੀਆਂ ਖਾ ਰਹੇ ਨੇ।
ਇੱਧਰ ਦੇਖੋ ਕੁਲਫੀ ਗੈਂਗ।
ਇੱਧਰ ਆਈਸਕ੍ਰੀਮ ਖਾ ਰਿਹਾ ਮੁੰਡਾ।
Thank you ਬੋਰੋ।
ਲਓ ਜੀ, ਇੱਧਰ ਆ ਗਿਆ ਨਲਕਾ, ਜਿਹੜੇ ਅੱਜ ਦੇ ਯੁੱਗ ਵਿੱਚ ਹਰੇਕ ਜਗ੍ਹਾ ਤੇ ਨਲਕੇ ਜਿਹੜੇ ਖਤਮ ਹੋ ਰਹੇ ਆ, ਪਰ ਇਹ ਦੇਖ ਸਕਦੇ ਹੋ ਤੁਸੀਂ ਚਾਲੂ ਨਲਕਾ ਜਮਾ ਦੇਖੋ।
ਕੋਈ ਆਰੇ ਕੋਈ ਨਾਲ।
ਸਾਬਣ ਵੀ ਰੱਖੀ ਹੋਈ ਹੈ ਜੀ।
ਸਾਬਣ ਤਾਂ ਰੱਖੀ ਹੋਈ ਹੈ, ਕੋਈ ਗੱਲ ਨਹੀਂ, ਹੱਸਦੇ ਨਹੀਂ। ਵਧੀਆ ਠੰਡਾ ਠੰਡਾ ਪਾਣੀ।
ਦੇਖੋ ਜੀ ਨਲਕਾ ਗੈਂਗ।
ਪਾਣੀ ਥੋੜਾ ਗੰਦਾ।
ਜੀ ਆਪਾਂ ਤੁਰੇ ਜਾਂਦੇ ਆ, ਧੁੱਪ ਨੇ ਹਾਲਤ ਖਰਾਬ ਕਰਤੀ, ਗਲਤੀ ਹੋ ਗਈ, ਪੈਰਾਂ 'ਚ ਬੂਟ ਪਾਉਣੇ ਸੀ, ਪੈਰ ਮੱਚੀ ਜਾਂਦੇ ਹੁਣ ਪੂਰੇ। ਆਹ ਫਿਰਦਾ ਨਾਲ ਕਿਵੇਂ ਪੈਰ ਮੱਚੀ ਜਾਂਦੇ ਆ, ਦੇਖ ਕਿਵੇਂ ਤੁਰਦਾ।
ਆਜੋ ਜੀ ਆਜੋ, ਸੇਵਾਦਾਰ ਵੀਰੋ, ਕਰ ਲੋ ਸੇਵਾ, ਖੱਟ ਲੋ ਮੇਵਾ, ਮੌਕਾ ਵਾਰ-ਵਾਰ ਨਹੀਂ ਮਿਲਣਾ।
ਹੁਣ ਆਪਾਂ ਚੱਲਦੇ ਆ ਇੱਧਰ।
ਸੰਗਤ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਆ, ਲੱਸੀ ਛਕਣ ਦੀ ਕਿਰਪਾਲਤਾ ਕਰੋ ਜੀ। ਪਿੰਡ ਧਨੇਰ ਵਾਲਿਆਂ ਦੀ ਮਸ਼ਹੂਰ ਲੱਸੀ।
ਉਹ ਦੇਖੋ ਰਸ ਕਿੰਨਾ ਵੱਧ ਗਿਆ, ਉਹ ਦੇਖੋ ਕਿੰਨਾ ਟਰੈਕਟਰ ਟਰਾਲੇ ਆਉਣ ਲੱਗ ਗਿਆ। ਰਾਤ ਕੱਟਣ ਵਾਲੇ ਵੀਰ ਨੇ ਸਾਰੇ, ਦੂਰੋਂ ਦੂਰੋਂ ਆਉਂਦੀਆਂ ਨੇ ਸੰਗਤਾਂ। ਕੱਲ੍ਹ ਨੂੰ ਭਰੂਗਾ ਵਿਸਾਖੀ ਦਾ ਬਹੁਤ ਵੱਡਾ ਭਾਰੀ ਮੇਲਾ। ਲਓ ਜੀ, ਫਿਰ ਤੁਰ ਪਏ ਆਪਾਂ ਤਲਵੰਡੀ ਸਾਬੋ ਤੋਂ।
ਮੁੜਕਦੇ ਜਾਵਾਂਗੇ ਹੁਣ।